ਇਹ ਹੈ ਥਾਈ
ਲੈਮਨ,
ਥਾਈ ਲੈਮਨ। ਇਹ ਹੈ China three lemon, China three lemon ਵੀ ਆਉਣ ਲੱਗ ਗਿਆ ਦੋਸਤੋ।
China China
ਆਲ ਸਪਾਈਸ, ਇਹ 'ਚ ਸਭ ਤਰ੍ਹਾਂ ਦੇ ਮਸਾਲੇ ਨੇਗੇ। ਰੈੱਡ
ਰੈੱਡ ਲਾਲ ਨਿੰਬੂ,
ਰੈੱਡ ਨਿੰਬੂ, ਇਹ ਤੇ ਲਾਲ ਨਿੰਬੂ ਲੱਗਿਆ ਕਰਨਗੇ। ਤਾਈਵਾਨ ਪਿੰਕ ਗਾਵਾ, ਪੰਜਾਬੀ 'ਚ ਵੀ ਦੱਸ ਦਿਆ ਕਰ, ਪਿੰਕ ਅਮਰੂਦ।
ਪਿੰਕ
ਕੇ ਜੀ ਟੈਨ ਜਾਮਣ, ਇਹ ਵੀ ਵਧੀਆ ਹੈਗੀ।
ਡਾਇਮੰਡ ਅਮਰੂਦ,
ਬਲੈਕ ਡਾਇਮੰਡ, ਕਾਲਾ ਅਮਰੂਦ, ਇਹ ਵਿਚਾਰਾ ਹੋਰ ਨੂੰ ਜਿਹਾ ਹੋ ਗਿਆ। ਲਾਲ ਫਰੂਟ ਹੈ ਜੀ, ਇਹ ਆਏ ਵਾਰ ਮੰਗਾਉਂਦਾ ਭਾਈ ਸਾਹਿਬ, ਲੱਗਦਾ ਲੁਗਦਾ ਹੁੰਦਾ ਨਹੀਂ ਹੈ।
ਇਮਲੀ ਹੈ, ਥਾਈ ਇਮਲੀ।
ਇਹ ਇਮਲੀ ਜੀ, ਇਹ ਮੈਂ ਮੰਗਾਈ ਹੈ, ਰੈੱਡ ਸਵੀਟ ਇਮਲੀ। ਹਾਂਜੀ ਦੋਸਤੋ, ਆਪਾਂ ਨੇ ਕਲਕੱਤੇ ਤੋਂ ਬੂਟੇ ਮੰਗਾਏ ਨੇ, ਪਿਛਲੇ ਸਾਲ ਵੀ ਮੰਗਵਾਏ ਸੀਗੇ। ਇੱਕ ਪਾਰਸਲ ਆਪਣੇ ਕੋਲ ਆ ਗਿਆ, ਇੱਕ ਪਾਰਸਲ ਹਲੇ ਪਿਆ ਹੈਗਾ ਰਾਹ 'ਚ, ਇੱਕ ਦੋ ਦਿਨ ਤੱਕ ਆ ਜਾਊਗਾ, ਉਹਦੀ ਵੀ ਵੀਡੀਓ ਪਾਵਾਂਗੇ। ਇਹਨੂੰ ਦੇਖਦੇ ਹਾਂ ਹੁਣ ਖੋਲ ਕੇ। ਪੈਕਿੰਗ ਬਹੁਤ ਵਧੀਆ ਕਰਦੇ ਨੇ ਕਲਕੱਤੇ ਵਾਲੇ। ਆਹ ਦੇਖੋ, ਖੋਲੀਏ ਇਹਨੂੰ।
ਪਹਿਲਾਂ ਟੋਪਾ ਲਾ ਲਾ ਇਹਦਾ ਕੱਲਾ ਖੋਲ ਕੇ।
ਹਾਂ, ਉਹ ਲਾਉਣਾ ਨਾ, ਉਹ ਖਰਾਬ ਨਾ ਹੋ ਜਾਏ ਯਾਰ,
ਨਹੀਂ ਨਹੀਂ, ਉੱਪਰ ਨੂੰ ਖਿੱਚਦੀ ਨਾ। ਹਾਂ,
ਉਹ ਕਰਨਾ ਬਸ
ਕਟਰ ਬੰਦ ਕਰ ਲਾ।
ਸਭ ਪਤਾ ਤੈਨੂੰ। ਇੰਨੇ ਤੁਸੀਂ ਕਮੈਂਟ 'ਚ ਦੱਸੋ ਵੀ ਜਿਹੜਾ ਕਹਿੰਦਾ ਮਿਸਤਰੀ ਮੈਨੂੰ ਸਭ ਪਤਾ, ਉਹਦਾ ਨਾਂ ਕੀ ਹੈ। ਇੱਕ ਅਸੀਂ ਮਿਸਤਰੀ ਲਾਇਆ ਸੀ ਲੱਕੜਾਂ ਦਾ, ਉਹ ਕਹਿੰਦਾ ਮੈਨੂੰ ਸਭ ਪਤਾ।
ਓਏ
ਪੈਕਿੰਗ ਦੇਖੋ ਤੁਸੀਂ, ਇਹ ਕਲਕੱਤੇ ਦੇ ਬੂਟੇ ਆਏ ਨੇ, ਕਿੰਨੇ ਵਧੀਆ ਹੈਲਦੀ ਬੂਟੇ ਨੇ।
ਫਰੈਸ਼।
ਸਾਈ ਖੋਲ ਦਈਏ। ਇਹ ਆਏ ਨੇਗੇ ਕਿੱਟੂ ਜੋਸ਼ੀ ਦੇ ਨਾਂ ਤੇ, ਜੋ ਕੈਮਰਾਮੈਨ ਬਣੇ ਹੋਏ ਨੇ। ਪੁਲਿਸ ਨੇ ਵਧੀਆ ਗਾਹ ਪਾ ਰੱਖਿਆ ਹੈਗਾ, ਨਜ਼ਾਰਾ ਲਿਆ ਰੱਖਿਆ ਪੁਲਿਸ ਨੇ ਵੀ। ਲਓ ਜੀ, ਆ ਗਏ ਇਹ। ਆਹ ਦੇਖੋ, ਇਹ ਤੇ ਕੀ ਲਿਖਿਆ ਹੋਇਆ।
ਇਹ ਬਾਹਰਲੀ ਹੋਈ ਤਾਂ ਨਹੀਂ,
ਇਹ ਵੀ ਉੱਥੋਂ ਦੇ ਆ, ਕੋਲਕਾਤਾ ਦਾ, ਪਿਛਲੇ ਸਾਲ ਆਇਆ ਸੀ ਇਹਦੇ ਨਾਲ ਦੇ ਹੀ। ਕਿਤੇ ਬੂਟੇ ਦੀ ਡਾਹਣੀ ਡੂਣੀ ਨਾ ਵੱਢੀ ਜਾਵੇ ਨਾ। ਐਂ ਬਣਾਉਂਦੇ ਨੇ। ਦੇਖੋ ਬੂਟੇ ਕਿੰਨੇ ਨੇ, ਇੱਕ ਦੋ ਤਿੰਨ ਚਾਰ ਪੰਜ, ਪਤਾ ਨਹੀਂ ਕਿੰਨੇ ਕੁ ਨੇ ਇਹ।
ਪੂਰਾ ਕੱਢ ਲੈ।
ਆ ਭਾਈ ਸਾਹਿਬ ਨੂੰ ਬਾਹਲਾ ਹਿਸਾਬ ਕਿਤਾਬ ਜਿਹਾ ਇਹਦਾ, ਅਸੀਂ ਤਾਂ ਸਿੱਖਦੇ ਹੀ ਆਗੇ। ਇੱਕ ਮਿੰਟ, ਆਹ ਰੱਸੀਆਂ ਹੀ ਵੱਢ ਦਈਏ ਆਪਾਂ।
ਕੋਲਕਾਤਾ।
ਆਹ ਕੱਟ ਹੀ ਦੇ।
ਨਹੀਂ ਨਹੀਂ, ਉਹ ਕਰਨਾ ਪਊਗਾ ਐ।
ਦਾਣੇ ਟੁੱਟੇ ਨੇ ਗ੍ਰਾਫਟਿੰਗ।
ਅੱਛਾ, ਇਹ ਵੀ ਹੁੰਦਾ।
ਹੂੰ।
ਤੁਹਾਨੂੰ ਕਿਹਾ ਸੀ ਨਾ ਮੈਂ ਮਿੱਤਰੋ ਵੀ ਮੈਂ ਤਾਂ ਸਿੱਖਦਾ ਹਲੇ, ਇਹਨਾਂ ਨੂੰ ਹਿਸਾਬ ਤਾਂ ਜ਼ਿਆਦਾ ਥੋੜ੍ਹਾ ਸੰਗਦੇ ਨੇ ਕੈਮਰੇ ਮੂਹਰੇ ਆਉਣ ਕਿੰਨੇ ਹੋ। ਹੌਲੀ ਹੌਲੀ ਲਿਆਵਾਂਗੇ ਇਹਨਾਂ ਨੂੰ ਕੈਮਰੇ ਮੂਹਰੇ ਵੀ ਆਪਾਂ। ਆਏ ਹਾਏ, ਆਹ ਦੇਖ, ਇਹ ਇਹਨੂੰ ਐਂ ਰੱਖ ਲਓ, ਠੀਕ ਹੈ ਜੀ। ਹੁਣ ਇਹਦੀ ਤੋੜ ਦੋ ਰੱਸੀਆਂ। ਤੁਸੀਂ ਪੈਕਿੰਗ ਦੇਖੋ ਬੰਦਿਆਂ ਨੇ ਕਰੀ ਹੋਈ। ਹੁਣ ਸਕੀਮ ਇਹ ਖਤਮ ਹੋ ਗਈ, ਸਰਦੀ ਸਰਦੀ ਸਕੀਮ ਲਾਉਂਦੇ ਹੁੰਦੇ ਨੇ ਇਹ। ਪਹਿਲਾਂ ਆਪਾਂ ਵੱਧ ਬੂਟੇ ਤਾਂ ਨਹੀਂ ਮੰਗਾ ਸਕਦੇ ਵੀ ਐਂ ਨਹੀਂ ਪਤਾ ਕੀ ਭੇਜ ਦੇਣ, ਪਰ ਬੰਦਾ ਯਕੀਨ ਵਾਲਾ ਹੀ ਹੈ ਬੰਦਾ ਇਹ ਵਧੀਆ। ਅਗਲੇ ਸਾਲ ਆਪਾਂ ਬਾਬਾ ਸੁੱਖ ਰੱਖੇ ਵੀ ਖਾਸੇ ਬੂਟੇ ਮੰਗਾਉਣੇ ਨੇ। ਆਹ ਦੇਖੋ, ਆ ਗਿਆ ਬੂਟਾ, ਇਹ ਹੈ ਥਾਈ
ਲੈਮਨ।
ਥਾਈ ਲੈਮਨ। ਇਹ ਰੱਖਤਾ ਇੱਧਰ ਜੀ। ਤੇ
ਕੱਟ ਕੱਟਦੇ ਕੱਟਰ ਨਾਲ।
ਕੱਟਣ ਨਾਲ ਐਂ ਪੂਰਾ ਉਹ ਕੀਤਾ ਹੋਇਆ ਕੰਮ। ਦੋਸਤੋ, ਇੱਕ ਨਾ ਇਹ ਬੂਟੇ ਨੇ ਲਵਾਉਣ ਸਾਰ ਨਹੀਂ ਲਵਾਉਣੇ ਤੁਹਾਨੂੰ, ਉਹਦੇ ਬਾਰੇ ਵੀ ਦੱਸੋ ਜੀ ਭਾਈ ਸਾਹਿਬ,
ਇਹ ਐਡਜਸਟ ਕਰ ਦਿੰਦੇ ਇਹ।
ਜਾਣਕਾਰੀ ਦਿਓ।
ਕਿਹੜਾ ਹੈਗਾ?
ਇਹ ਹੈ China three lemon, China three lemon ਵੀ ਆਉਣ ਲੱਗ ਗਿਆ ਦੋਸਤੋ।
China China
ਤੇ ਆਹ ਹੈਗਾ ਆਲ ਸਪਾਈਸ, ਇਹ 'ਚ ਸਭ ਤਰ੍ਹਾਂ ਦੇ ਮਸਾਲੇ ਨੇਗੇ, ਲੈ ਕੇ ਲੁੱਚੇ ਲਿਆਉਣ ਦੀ ਲੋੜ ਨਹੀਂ, ਕੋਈ ਲਿਆਓ, ਉਹ ਆਲ ਸਪਾਈਸ ਦਾ ਕੰਮ ਕਰਦੇ ਨੇ। ਆ ਅੰਦਰ ਮੈਡਮ ਨੇ ਕੰਨ ਚੱਕ ਲਏ ਵੀ ਕੁਛ ਸਾਰਾ ਕੁਛ ਪਾਉਣ ਦੀ ਲੋੜ ਨਹੀਂ, ਇੱਕ ਚੀਜ਼ ਹੀ ਪਾ ਲਓ। ਤੇ ਇਹਦਾ ਨਾਂ ਨਹੀਂ ਆ ਲਿਖਿਆ ਹੋਇਆ ਯਾਰ, ਐਂ ਤਾਂ ਹੈ ਨਹੀਂ। ਕੀ ਲਿਖਿਆ ਦੇਖਿਓ ਭਾਈ ਸਾਹਿਬ ਇਹਦਾ?
ਰੈੱਡ ਲਾਲ ਨਿੰਬੂ,
ਰੈੱਡ ਰੈੱਡ ਨਿੰਬੂ, ਇਹ ਤੇ ਲਾਲ ਨਿੰਬੂ ਲੱਗਿਆ ਕਰਨਗੇ। ਇਹ ਲਾਲ ਨਿੰਬੂ ਕਿਹੇ ਜਿਹੇ ਹੋਣਗੇ? ਆਹ ਹੈਗਾ ਹਾਈਬ੍ਰਿਡ ਹਾਈਬ੍ਰਿਡ ਲੈਮਨ ਨਿੰਬੂ ਮੈਂ ਮੰਗਾਏ ਨੇ ਇਕੱਲੇ ਸਪੈਸ਼ਲ ਇਹ, ਵੀ ਆਪਾਂ ਨਿੰਬੂਆਂ ਦੇ ਸ਼ੌਕੀਨ ਆਗੇ, ਲੱਗਦੀ ਨਿੰਬੂ ਨੇ ਆਪਣੇ, ਹੋਰ ਕੁਝ ਲੱਗਦਾ ਹੀ ਨਹੀਂ।
ਲੈਮਨ,
ਤਾਈਵਾਨ ਪਿੰਕ ਗਾਵਾ, ਪੰਜਾਬੀ 'ਚ ਵੀ ਦੱਸ ਦਿਆ ਕਰ, ਪਿੰਕ ਅਮਰੂਦ।
ਪਿੰਕ ਇਹ ਕੇ ਜੀ ਟੈਨ ਜਾਮਨ,
ਇਹ ਹੈ ਕੇ ਜੀ ਟੈਨ ਜਾਮਣ, ਇਹ ਵੀ ਵਧੀਆ ਹੈਗੀ। ਤੇ ਆਹ ਕੀ ਆ ਗਿਆ? ਇਹ ਕੀ ਆ ਗਿਆ ਭਾਈ ਸਾਹਿਬ?
ਇਹ ਬਲੈਕ ਡਾਇਮੰਡ ਅਮਰੂਦ,
ਬਲੈਕ ਡਾਇਮੰਡ, ਕਾਲਾ ਅਮਰੂਦ, ਇਹ ਵਿਚਾਰਾ ਹੋਰ ਨੂੰ ਜਿਹਾ ਹੋ ਗਿਆ।
ਟੈਨਸ਼ਨ 'ਚ ਆ ਗਿਆ ਤੇਰਾ। ਆ ਕੀ ਹੈ? ਇਹਦਾ ਨਾਂ ਜਾਂ ਕਿੱਥੇ ਹੈ? ਇਹ ਹੈ ਕਿ ਸਟਾਰ ਫਰੂਟ ਹੈ ਜੀ।
ਸਟਾਰ ਫਰੂਟ ਆ, ਸਟਾਰ ਫਰੂਟ।
ਇਹ ਆਏ ਵਾਰ ਮੰਗਾਉਂਦਾ ਭਾਈ ਸਾਹਿਬ, ਲੱਗਦਾ ਲੁਗਦਾ ਹੁੰਦਾ ਨਹੀਂ ਹੈ।
ਇਮਲੀ ਹੈ।
ਇਹ ਇਮਲੀ ਜੀ, ਇਹ ਮੈਂ ਮੰਗਾਈ ਹੈ, ਰੈੱਡ ਸਵੀਟ ਇਮਲੀ, ਲਾਲ ਮਿੱਠੀ ਇਮਲੀ।
ਥਾਈ ਇਮਲੀ।
ਇਹ ਬੂਟੇ ਦੇਖ ਲਓ ਤੁਸੀਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਇਹਨਾਂ ਦਸ ਦਾ ਕੰਬੋ ਆਇਆ ਹੈਗਾ ਇਹ, ਤੇ ਵਧੀਆ ਰੇਟ ਲਾਏ ਨੇ ਇਹ। ਹੁਣ ਦੇਖਦੇ ਇਹਨਾਂ ਨੂੰ ਕੀ ਹੁੰਦਾ। ਤੇ ਦੋਸਤੋ, ਜਿਹੜੇ ਬੂਟੇ ਆਏ ਨੇ ਆਪਣੇ ਕਲਕੱਤੇ ਤੋਂ, ਇਹ ਘੱਟੋ ਘੱਟ ਦੋ ਤਿੰਨ ਦਿਨਾਂ ਦਾ ਸਫ਼ਰ ਤੈਅ ਕਰਕੇ ਆਏ ਨੇਗੇ। ਇਹਨਾਂ ਦਾ ਕੀ ਖਾਸੀਅਤ ਹੁੰਦੀ ਹੈ ਲਾਉਣ ਦੀ, ਇਹਨੂੰ ਨਾਲ ਦੀ ਨਾਲ ਨਹੀਂ ਲਵਾਉਣਾ ਆਪਾਂ ਨੇ। ਜਿਵੇਂ ਹੁਣ ਇਹ ਟੈਨਸ਼ਨ 'ਚ ਨੇਗੇ, ਤੁਹਾਨੂੰ ਹਾਸੀ ਵਾਲੀ ਗੱਲ ਲੱਗੂ ਵੀ ਟੈਨਸ਼ਨ 'ਚ ਕਿਵੇਂ ਆ ਗਏ, ਇਹ ਵੀ ਸਟ੍ਰੈਸ 'ਚ ਆ ਜਾਂਦੇ ਨੇਗੇ, ਇਹਨਾਂ ਨੂੰ ਰੈਸਟ ਪੀਰੀਅਡ ਚਾਹੀਦਾ ਹੁੰਦਾ। ਇਹ ਘੱਟੋ ਘੱਟ ਹੁਣ ਆਪਾਂ ਦੋ ਤਿੰਨ ਦਿਨ ਆਈਂ ਰੱਖਾਂਗੇ ਇਹਨਾਂ ਨੂੰ, ਫਿਰ ਇਹ ਰਿਲੈਕਸ ਹੋ ਜਾਣਗੇ, ਫਿਰ ਲਗਾਵਾਂਗੇ ਆਪਾਂ ਇਹਨਾਂ ਨੂੰ। ਤਾਂ ਕਰਕੇ ਨਾਲ ਦੀ ਨਾਲ ਨਾ ਲਗਾਇਆ ਕਰੋ, ਬੂਟਾ ਲਿਆ ਕੇ ਉਹਨੂੰ ਇੱਕ ਦੋ ਦਿਨ ਰੱਖ ਦਿਆ ਕਰੋ, ਫਿਰ ਲਗਾਇਆ ਕਰੋ। ਮਿਲਦੇ ਆ ਬਾਅਦ ਚ ਤੁਹਾਨੂੰ ਅਗਲੀ ਵੀਡੀਓ 'ਚ।